ਤੇ ਉਦੂੰ ਬਾਅਦ ਫਿਰ ਆ ਗਏ ਤੇਗੇ ਸਮਾਣੇ ਨਹਿਰ ਦੇ ਉੱਤੇ। ਤੇ ਹਰਦੀਪ ਕੀ ਸੂਈ ਆ ਮੱਝ, ਹਰਦੀਪ ਨੂੰ ਵਧਾਈਆਂ ਦਿਓ, ਇਹਨਾਂ ਦੀ ਮੱਝ ਲਵੇ ਕੱਟਾ ਹੋਇਆ ਹੈਗਾ।
ਮੁੰਡਾ ਹੋਇਆ।
ਮੁੰਡਾ ਹੋਇਆ। ਮੱਝ ਕੋਲੇ ਕਹਿੰਦਾ ਮੁੰਡਾ ਹੋਇਆ। ਤੇ ਪਹਿਲਾ ਦੁੱਧ ਸਮਾਣੇ ਭਾਖੜਾ ਦੇ ਵਿੱਚ ਕਹਿੰਦਾ ਵੀ ਪਾਉਣਾ ਗਾ। ਹੁਣ ਦੇਖਦੇ ਆ, ਉਹ ਡਿੱਗ ਨਾ ਜਾਈਂ ਭਾਈ। ਤੇ ਦੇਖਦੇ ਆਂਗੇ ਹੁਣ ਕੀ ਬਣ। ਮੇਰੇ ਵੀਰ ਡਿੱਗ ਨਾ ਜਾਈਂ ਤੂੰ, ਡਰ ਬੜਾ ਲੱਗ ਰਿਹਾ ਮੈਨੂੰ ਤਾਂ। ਵਾਹਿਗੁਰੂ ਕਹਿ ਬਾਈ, ਵਾਹਿਗੁਰੂ ਕਹਿ। ਦੇਖੋ ਜੀ, ਪਹਿਲਾ ਦੁੱਧ ਆ ਜਿਹੜਾ ਗੋਲਾ ਦੁੱਧ ਬੋਲਦੇ ਨੇ ਇਹਨੂੰ, ਨਹਿਰ ਦੇ ਵਿੱਚ ਪਾ ਰਿਹਾ ਹੈਗਾ। ਤੇ ਬਾਕੀ ਆਹ ਪੁਲ ਨਵਾਂ ਬਣਿਆ ਹੈਗਾ, ਪਟਿਆਲੇ ਵਾਲਾ ਪੁਲ ਆ ਜਿਹੜਾ ਇਹ ਨਵਾਂ ਪੁਲ ਬਣਿਆ ਹੈਗਾ ਪਟਿਆਲੇ ਵਾਲਾ। ਪਰ ਕਿਤੇ ਨਾ ਕਿਤੇ ਜੇ ਦੇਖੀਏ ਆਪਾਂ, ਖੱਡਾਂ ਜਿਹੀਆਂ ਪੈਣ ਲੱਗ ਗਈਆਂ ਨਹਿਰ ਦੇ ਪਰਲੇ ਪਾਸੇ। ਦੇਖੋ ਤੁਸੀਂ, ਆਹ ਦੇਖੋ, ਨਹਿਰ ਦੇ ਪਰਲੇ ਪਾਸੇ ਨਾ ਖੱਡਾਂ ਜਿਹੀਆਂ ਪੈਣ ਲੱਗ ਗਈਆਂ, ਉਹ ਦੇਖੋ, ਇਹ ਖਤਰਾ ਹੋ ਸਕਦਾ ਇਹ। ਉੱਠ ਖੜ ਭਾਈ, ਹੁਣ ਤਾਂ ਪਾ ਲੈ ਦੁੱਧ। ਇੱਧਰਲੇ ਪਾਸੇ ਵੀ ਖਾਸੀਆਂ ਖੱਡਾਂ ਖੁੱਡਾਂ ਜਿਹੀਆਂ ਪਈਆਂ ਹੋਈਆਂ ਨੇਗੀਆਂ। ਤੇ ਬਾਕੀ ਫਿਰ ਹੁਣ ਆਪਾਂ ਦੇਖਦੇ ਆਂਗੇ, ਚੱਲਦੇ ਆਂਗੇ ਦੁਕਾਨ ਤੇ, ਕਰਦੇ ਆਂਗੇ ਕੰਮ ਕਾਰ, ਕਈ ਕੰਮ ਕਾਰ ਕਰਨ ਵਾਲੇ ਨੇਗੇ ਸਾਰੇ। ਅੱਖਾਂ ਜਿਹੀਆਂ ਠੀਕ ਲੱਗਦੀਆਂ ਨੇ ਮੈਨੂੰ ਕੁਛ ਪਹਿਲਾਂ ਨਾਲੋਂ। ਨਹੀਂ, ਅੱਖ ਦੇ ਵਿੱਚ ਪਤਾ ਨਹੀਂ ਕੀ ਪੈ ਗਿਆ ਸੀਗਾ, ਤੇ ਹੁਣ ਤਾਂ ਫਰਕ ਹੈਗਾ। ਕੀ ਲੱਗ ਗਿਆ ਕਰਨ ਇਹ ਮੁੰਡਾ ਜਾ। ਆ ਜਾ ਭਾਈ, ਆ ਜਾ। ਹੋਰ ਇੱਧਰ ਹੀ ਸਿੱਟ ਦੇ ਸਾਈਡ ਜੀ ਤੇ। ਹਾਂ, ਬਹੁਤ ਠੀਕ ਹੈ। ਪਾਤਾ ਦੁੱਧ? ਮਨ ਨੂੰ ਤਸੱਲੀ ਮਿਲ ਗਈ?
ਤਸੱਲੀ।
ਮਨ ਨੂੰ ਤਸੱਲੀ ਹੋ ਗਈ। ਚਲੋ, ਚੱਲਦੇ ਆ ਫਿਰ ਹੁਣ। ਆਹ ਸੜਕ ਆ ਜਿਹੜੀ ਨਾ ਸਮਾਣੇ ਤੋਂ ਕਲਾਰਾਂ ਕਣੀ ਆਉਂਦੀ ਹੈਗੀ, ਬੜਾ ਬੁਰਾ ਹਾਲ ਹੈ ਸੜਕ ਦਾ, ਬਹੁਤ ਜ਼ਿਆਦਾ ਟੁੱਟੀ ਪਈ ਆ ਸੜਕ ਇਹ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ ਹੈਗਾ। ਕਿੱਡੇ ਕਿੱਡੇ ਖੱਡੇ ਨੇਗੇ, ਇਹਦੇ ਬਾਰੇ ਕੋਈ ਨਹੀਂ ਧਿਆਨ ਦਿੰਦਾ ਹੈਗਾ। ਆਹ ਦੇਖੋ ਕਿੰਨਾ ਜ਼ਿਆਦੇ, ਕੋਟਲੀ ਵਾਲੇ ਪੁਲ ਦੇ ਲਵੇ ਤਾਂ ਬਹੁਤ ਜ਼ਿਆਦੇ ਜਿਹੜੀ ਇਹਦੀ ਹਾਲਤ ਆ, ਬਹੁਤ ਜ਼ਿਆਦੇ ਖਰਾਬ ਆ ਗਈ। ਇੱਦਾਂ ਹੀ ਕੋਟਲੀ ਵਾਲੇ ਪੁਲ ਦੀ ਵੀ ਖਰਾਬ ਹਾਲਤ ਆ ਗਈ, ਉਹ ਵੀ ਉੱਤੇ ਖਰਾਬ ਜਿਹੀ ਹੋਈ ਪਈ ਹੈਗੀ। ਮੈਂ ਆ ਗਿਆ ਹੁਣ ਘਰੇ, ਤੇ ਘਰੇ ਅੱਜ ਹੈ ਨਹੀਂ ਕੋਈ, ਸਤਸੰਗ ਤੇ ਗਏ ਹੋਏ ਨੇ ਮੈਨੂੰ ਲੱਗਦਾ। ਤੇ ਰਸੋਈ ਦੇ ਵਿੱਚ ਵੀ ਨਹੀਂ ਕੋਈ ਹੈਗਾ। ਮੇਰੀ ਸਲਾਹ ਹੈਗੀ ਵੀ ਘੁੱਟ ਚਾਹ ਪੀਵਾਂ। ਓ ਵਾਹਿਗੁਰੂ। ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਭਾਈ ਸਾਰਾ ਕੁਝ ਦਿਖਦਾ। ਇੱਧਰ ਰੂਮ ਆਪਣਾ, ਤੇ ਆਹ ਵੀ ਰੂਮ ਆਪਾਂ ਨੇ ਤਿਆਰ ਕਰਾਇਆ ਹੋਇਆ ਸੀਗਾ ਇੱਧਰ। ਤੇ ਹੁਣ ਘੁੱਟ ਪੀ ਲਈਏ ਚਾਹ। ਹੁਣ ਬਣਾਉਂਦੇ ਆਂਗੇ ਚਾਹ ਆਪਾਂ, ਤੇ ਫਿਰ ਦੇਖਦੇ ਆਂਗੇ।
ਚਲੋ, ਇੰਨਾ ਕੁ ਪਾਣੀ ਬਹੁਤ ਹੈਗਾ ਤੇ ਥੋੜ੍ਹਾ ਜਿਹਾ ਪਾਉਣੇ ਹੈਗੇ ਆਪਾਂ ਦੁੱਧ ਇਹਦੇ 'ਚ ਤੇ ਫਿਰ ਦੇਖਦੇ ਹੈਗੇ ਚਾਹ ਪੀ ਕੇ। ਸਿਲੰਡਰ ਉੱਪਰੋਂ ਤੋਂ ਬੰਦ ਕਰ ਰੱਖਿਆ ਗਾ, ਸਿਲੰਡਰ ਨੀਚੋਂ ਬੰਦ ਕਰ ਜਾਂਦੇ ਨੇਗੇ, ਕਿਉਂਕਿ ਭਾਈ ਅੱਜ ਕੱਲ੍ਹ ਸਿਲੰਡਰ ਥੱਲੋਂ ਬੰਦ ਕਰਨਾ ਚਾਹੀਦਾ ਗਾ। ਚਲੋ, ਰੱਖਤਾ ਪਾਣੀ। ਚਲੋ, ਹੁਣ ਪਾਣੀ ਪੂਣੀ ਰੱਖਤਾ, ਇਹਨੂੰ ਢੱਕ ਦਈਏ। ਚਲੋ, ਹੁਣ ਪਾਵਾਂਗੇ ਇਹਦੇ 'ਚ ਮਿੱਠਾ ਪੱਤੀ। ਪਹਿਲਾਂ ਆਪਾਂ ਦੁੱਧ ਲੈ ਲਈਏ, ਫਿਰ ਨਾਲ ਦੀ ਨਾਲ ਹੀ ਨਾ ਕਰ ਦਾਂਗੇ। ਆਹ ਦੇਖੋ, ਮੇਰੇ ਜਿੱਡਾ ਫਰਿੱਜ ਆ, ਮੇਰੇ ਤੋਂ ਵੀ ਉੱਚਾ ਹੈ ਫਰਿੱਜ, ਦੇਖ ਲਓ, ਮੇਰੇ ਤੋਂ ਵੀ ਉੱਚਾ ਫਰਿੱਜ ਹੈਗਾ ਭਾਈ, ਮੁੰਡੇ ਨੇ ਲਿਆਂਦਾ ਹੋਇਆ। ਲੱਗ ਜਾ ਭਗਤਾ। ਦੁੱਧ ਕੱਢ ਲਿਆ ਆਪਾਂ ਨੇ ਹੁਣ। ਚਲੋ, ਹੁਣ ਉਹ 'ਚ ਮਿੱਠਾ ਪੱਤੀ ਪਾ ਕੇ ਕਰਦੇ ਆ ਇੰਜੋਏ, ਪੀਂਦੇ ਆਂਗੇ ਚਾਹ। ਚਾਹ ਬਣ ਗਈ ਜੀ ਤੇ ਹੁਣ ਆਪਾਂ ਪੀਂਦੇ ਆਂਗੇ ਮੇਰੇ ਹੱਥ ਦੀ ਬਣੀ ਹੋਈ ਗਰਮ ਗਰਮ ਚਾਹ। ਗਰਮ ਬਹੁਤ ਆ, ਪਰ ਟੇਸਟੀ ਇੰਨੀ ਬਣੀ ਆ, ਛੱਡ ਗੱਲਾਂ ਦੋ। ਮੈਂ ਕਾਹਨੂੰ ਆਪਦੀਆਂ ਤਾਰੀਫਾਂ ਕਰਾਂ। ਵਾਹ ਬਾਈ ਵਾਹ, ਮੇਰੇ ਵਰਗੀ ਚਾਹ ਪੂਰੀ ਕੋਈ ਇੰਡੀਆ 'ਚ ਨਹੀਂ ਬਣਾ ਸਕਦਾ। ਚੈਲੰਜ ਆ ਭਾਈ, ਮੈਂ ਬੜੀ ਸਵਾਦ ਚਾਹ ਬਣਾਉਣਾ ਬਾਈ। ਵਾਹ ਬਾਈ ਵਾਹ, ਨਹੀਂ ਰੀਸਾਂ ਮੇਰੀਆਂ। ਆਹਾ, ਕਹਿਰ ਕਹਿਰ, ਕਿਤੇ ਮੈਨੂੰ ਨਜ਼ਰ ਨਾ ਲੱਗ ਜੇ, ਮੇਰੀ ਨਜ਼ਰ ਨਾ ਲੱਗ ਜੇ। ਤੇ ਚਲੋ, ਬਾਕੀ ਜਿਹੜੀ ਟਾਈਮ ਵੀ ਇਹਦੇ ਤੇ ਹੁਣ ਦੇਖੀਏ, ਪੀਂਦੇ ਹੈਗੇ ਚਾਹ। ਚਾਹ ਪੀ ਕੇ ਫਿਰ ਜਿਹੜੇ ਕੰਮ ਮਾੜੇ ਮੋਟੇ ਕੰਮ ਨੇਗੇ ਤੇ ਉਹ ਕਰਦੇ। ਦੇਖਦੇ ਰਹੋ ਵੀਡੀਓ। ਤੁਹਾਡੇ ਆਪਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ। ਕੀ ਚੰਗਾ ਕੀ ਮਾੜਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੇ ਵੀਰੇ। ਹੱਸਦੇ ਖੇਡਦੇ ਰਹੋ, ਹੱਸਦੇ ਵਸਦੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ ਵਿੱਚ। ਆਪਾਂ ਨਜ਼ਾਰੇ ਲੈਣ ਆਏ ਆਂ। ਪਰਮਾਤਮਾ ਦਾ ਨਾਮ ਸਿਮਰਨ ਜਪੋ, ਮਾਂ ਬਾਪ ਨੂੰ ਖੁਸ਼ ਰੱਖੋ, ਹਰ ਇੱਕ ਦੀ ਮਦਦ ਕਰੋ।